ਜਿਹੜਾ ਮੁੱਖ ਮੰਤਰੀ ਹੋਵੇ ਅੱਜ, ਔਰ ਬਾਪ ਤੇ ਬੇਟੀ ਦਾ ਰਿਸ਼ਤਾ ਕਿੱਡਾ ਪਵਿੱਤਰ ਹੁੰਦਾ। ਬੇਟੀ ਬਾਪ ਦੇ ਖਿਲਾਫ ਕਦੇ ਕੋਈ ਗੱਲ ਸੁਣ ਕੇ ਰਾਜੀ ਨਹੀਂ ਰਹਿੰਦੀ। ਅੱਜ ਇਹ ਵੇਖ ਲਓ, ਇਹ ਮੁੱਖ ਮੰਤਰੀ ਆ ਤੇ ਇਹਦੀ ਬੇਟੀ ਸੀਰਤ ਕਹਿੰਦੀ ਹੈ ਕਿ ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਕਹਿੰਦਿਆਂ ਕਿ ਇਹ ਮੇਰਾ ਬਾਪ ਹੈ। ਉਹ ਆਪਦੇ ਬਾਪ ਨੂੰ ਬਾਪ ਕਹਿ ਕੇ ਰਾਜੀ ਨਹੀਂ। ਜਿਹੜਾ ਬੇਟੀ ਦੇ ਨਾਲ ਹੋ ਸਕਿਆ, ਕੀ ਉਹਨੇ ਪੰਜਾਬ ਦਾ ਹੋ ਜਾਣਾ? ਬਦਲਾਵ, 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 ਬਦਲਾਵ ਦੇ ਨਾਂ ਤੇ ਪੰਜਾਬ ਦਾ ਤਾਂ ਇਹੋ ਜਿਹਾ ਹਾਲਾਤ ਬਣਾਤੇ ਆ ਕਿ ਇੱਕ ਤਾਂ ਹੁੰਦਾ ਨਾ ਕਿ ICU, ਹੁਣ ਤਾਂ ਵੈਂਟੀਲੇਟਰ ਤੇ ਪੰਜਾਬ ਲਾਤਾ ਕਿ ਇਹ ਸਾਹ ਆਵੇ ਤੇ ਰੱਬ ਬਚਾਵੇ ਤੇ ਬਚਾਵੇ, ਨਹੀਂ ਤਾਂ ਹਾਲਾਤ ਕੋਈ ਨਹੀਂ। 3.75 ਲੱਖ ਕਰੋੜ ਦਾ ਕਰਜ਼ਾ ਆ। ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ, ਲਾਅ ਐਂਡ ਆਰਡਰ ਦੇ ਉਹ ਹਾਲਾਤ ਹੈ ਕਿ ਰੋਜ਼ ਦਿਨ ਦਿਹਾੜੇ ਕੋਈ ਦੁਕਾਨ ਚੰਗੀ ਕਰਦਾ ਹੋਵੇ, ਕੋਈ ਪ੍ਰਾਪਰਟੀ ਦਾ ਕੰਮ ਕਰਦਾ ਹੋਵੇ, ਕੋਈ ਡਾਕਟਰ ਹੋਵੇ, ਕੋਈ ਇਹੋ ਜਿਹਾ ਨਹੀਂ ਜਿਹੜਾ ਫਿਰੌਤੀ ਭਰੇ ਬਗੈਰ ਆਪਦਾ ਕਾਰੋਬਾਰ ਚਲਾ ਸਕਦਾ। ਕੋਈ ਮਹਿਫੂਜ਼ ਨਹੀਂ। ਮਾਵਾਂ ਆਪਦੇ ਨਿਆਣਿਆਂ ਨੂੰ ਸ਼ਾਮ ਨੂੰ ਬਾਹਰ ਭੇਜ ਕੇ ਰਾਜੀ ਨਹੀਂ, ਮਗਰ ਰੋਮ ਜਲ ਰਿਹਾ, ਨੀਰੋ ਬੰਸਰੀ ਵਜਾ ਰਿਹਾ, ਹਾਲਾਤ ਹੀ ਬਣੇ ਆ। ਇਹ ਜਿਹੀਆਂ ਕਈ ਮੁੱਦੇ ਹੋਰ ਨੇ, ਇਸ ਲਈ ਮੈਂ ਲੰਮਾ ਸਮਾਂ ਹੋ ਗਿਆ ਇਹਨਾਂ ਵਿੱਚ ਨਾ ਜਾਂਦਾ ਹੋਇਆ। ਮੁਲਾਜ਼ਮ, ਉਹਨਾਂ ਦੀਆਂ ਤਨਖਾਹਾਂ, ਕੱਚਿਆਂ ਨੂੰ ਪੱਕੇ ਕਰਨਾ, ਨੌਕਰੀ, ਇਹ ਸਾਰੀ ਮੁੱਦੇ, ਖੇਤ ਮਜ਼ਦੂਰ ਔਰ ਭਾਜਪਾ ਸਭ ਤੋਂ ਵੱਡੀ ਗੁਨੇਗਾਰ ਹੈ ਮੇਰੇ ਵੀਰੋ। ਮੈਂ ਇੱਕ ਬੇਨਤੀ ਕਰੂੰਗਾ ਕਿ ਜੇ ਤੁਸੀਂ ਪੰਜਾਬ ਦੀ ਧਰਤੀ ਦਾ ਸਤਿਕਾਰ ਕਰਦੇ ਹੋ, ਪੰਜਾਬੀ ਭਰਾਵਾਂ ਦਾ, ਭੈਣਾਂ ਦਾ ਸਤਿਕਾਰ ਕਰਦੇ ਹੋ, ਜਿਹੜੇ 750 ਪਹਿਲਾਂ ਸ਼ਹੀਦ ਹੋਏ ਜਾਂ ਜਿਹੜੇ ਹੁਣ ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ, ਉਹਨਾਂ ਦਾ ਸਤਿਕਾਰ ਕਰਦੇ ਹੋ। ਮੇਰੇ ਵੀਰੋ, ਇਹ ਉਹ ਧਰਤੀ ਹੈ ਜਿਹਨੇ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ, ਅੰਨ ਦਿੱਤਾ। ਇਹ ਉਹ ਧਰਤੀ ਹੈ ਜਿਹਨੇ ਦੇਸ਼ ਨੂੰ ਕੁਰਬਾਨੀਆਂ, ਸ਼ਹਾਦਤਾਂ ਦੇ ਕੇ ਦੇਸ਼ ਨੂੰ ਆਜ਼ਾਦੀ ਦਵਾਈ ਹੈ। ਆ ਬਾਰਡਰ ਤੋਂ, ਤਾਰਾਂ ਤੋਂ ਪਾਰ ਲੋਕ ਖੇਤੀ ਵੀ ਕਰਦੇ ਆ ਤੇ ਦੇਸ਼ ਲਈ ਮਰ ਮਿਟਦੇ ਵੀ ਆ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਉਹ ਅੰਨਦਾਤਾ ਅੱਜ ਦਿੱਲੀ ਜਾਣਾ ਚਾਹਵੇ ਤੇ ਦਿੱਲੀ ਜਾਣ ਲਈ ਉਹਦੇ ਤੇ ਅੱਥਰੂ ਗੈਸ ਤੇ ਗੋਲੀਆਂ ਤੇ ਤੋਪਾਂ ਨਾਲ ਉੱਤੇ ਅਟੈਕ ਕਰਾਇਆ ਜਾਂਦਾ। ਜੇ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਸਾਧ ਸੰਗਤ ਜੀ, ਭਾਜਪਾ ਵਾਲਿਆਂ ਨੂੰ ਕੋਈ ਅਧਿਕਾਰ ਹੈ ਕਿ ਉਹ ਉਹਦੇ ਪਿੰਡ ਆ ਸਕਦੇ? ਆ ਸ਼ਰਾਰਤ ਸ਼ੁਰੂ ਹੋ ਗਈ ਆ। ਆ ਇੱਥੋਂ ਦੇ ਬੱਬੂ ਸਾਹਿਬ ਖਲੋਤੇ ਆ, ਇੱਥੇ ਆਏ ਕਦੇ ਦਰਸ਼ਨ ਹੋਏ? ਉਹਨੇ ਨਹੀਂ ਉਤਰਨਾ ਪਹਾੜੀ। ਔਰ ਵੈਸੇ ਚੀਮਾ ਸਾਹਿਬ, ਤੁਸੀਂ ਵੀ ਬਚ ਕੇ ਰਹੇ ਹੋ। ਮੈਨੂੰ ਕੋਈ ਕਹਿੰਦਾ ਸੀਗਾ, ਚੀਮਾ ਸਾਹਿਬ ਕਿਸੇ ਨੂੰ ਪੁੱਛਦੇ ਕਿ ਯਾਰ ਉੱਥੇ ਕਿਹੜਾ ਜਾਊ ਉਹਨਾਂ ਹਲਕਿਆਂ 'ਚ? ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਨਾਲ ਹੀ ਡਰਾ ਦਿੰਦੇ, ਉੱਥੇ ਤਾਂ ਕਟਾਰੂ ਚੱਕ ਰਹਿੰਦਾ।
ਮੇਰੇ ਵੀਰੋ, ਇਹ ਬਦਲਾਵ ਹੈ। ਕਟਾਰੂ ਚੱਕ, ਲਾਲਜੀਤ ਭੁੱਲਰ, ਸਰਾਰੀ ਆ ਬੀਬੀ ਇੱਕ ਇਹਨਾਂ ਦੀ ਆ ਅਨਮੋਲ, ਐ ਕਰਦੀ ਸੀ, ਐ ਦਵਾਂਗੇ ਐਮਐਸਪੀ, ਸਾਨੂੰ ਕਹਿੰਦਾ ਮੌਕਾ ਦਿਓ, ਐ ਐਮਐਸਪੀ ਦਵਾਂਗੇ। ਹੁਣ ਬੀਬੀ ਨੂੰ ਪੁੱਛੀਦਾ ਤੇ ਬੀਬੀ ਗੱਲ ਹੀ ਨਹੀਂ ਕਰਦੀ, ਬੀਬੀ ਗੁੰਮਸੁੰਮ ਹੋਈ ਆ। ਕਹਿੰਦੇ ਕੇਜਰੀਵਾਲ ਦਿੱਲੀ ਦਿੰਦਾ, ਜੇ ਮੋਦੀ ਨਹੀਂ ਦਊ ਤੇ ਕੇਜਰੀਵਾਲ ਦਊ। ਕਹਿੰਦੇ 20,000 ਰੁਪਈਆ ਖਰਾਬੇ ਦਾ ਦਵਾਂਗੇ, ਖਰਾਬਾ ਹਰ ਸਾਲ ਦੋ ਦੋ ਵਾਰੀ ਹੋ ਗਿਆ ਖਰਾਬੇ ਦਾ। ਇੱਕ ਦੀਵਾਨੀ ਜੇ ਦਿੱਤੀ ਹੋਵੇ, ਦਿੱਤੀ ਆ ਜੀ ਕਿਸੇ ਪਿੰਡ 'ਚ 20,000 ਰੁਪਈਆ? ਕਹਿੰਦੇ ਗਰਦਾਵਰੀ ਮਗਰੋਂ ਹੋਊ, ਖਰਾਬਾ ਪਹਿਲਾਂ। ਆ ਭਾਜਪਾ ਦੀ ਤਿਆਰੀ ਵੇਖ ਲਓ ਕਿਹੜੀ ਫਿਰਦੀ। ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਕਿ ਸਾਨੂੰ ਤਾਂ ਵੋਟਾਂ ਨਹੀਂ ਕੋਈ ਮੰਗਣ ਦੇਣ ਡਿਆ, ਤੇ ਮੈਨੂੰ ਜੋ ਸ਼ਰਾਰਤ ਲੱਗਦੀ ਹੈ, ਜਾਂ ਤਾਂ ਇਲੈਕਸ਼ਨ ਤੋਂ ਭੱਜਣ ਦੀ ਤਿਆਰੀ ਹੈ ਤੇ ਜਾਂ ਪੰਜਾਬ ਦੇ ਇਲੈਕਸ਼ਨ ਰੱਦ ਕਰਨ ਦੀ ਤਿਆਰੀ ਹੈ। ਸਾਧ ਸੰਗਤ ਜੀ, ਜੇ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਤੇ ਕੀ ਦਿੱਲੀ ਵਾਲੀ ਭਾਜਪਾ ਨੂੰ ਕੋਈ ਅਧਿਕਾਰ ਹੈ ਕਿ ਉਹ ਪੰਜਾਬ ਦੇ ਇਹਨਾਂ ਪਿੰਡਾਂ 'ਚ ਆ ਜਾਏ? ਕੋਈ ਹੈ ਕਿ ਨਹੀਂ ਹੈ? ਦੱਸੋ ਮੈਨੂੰ, ਹੈਗਾ ਕਿ ਨਹੀਂ ਹੈਗਾ ਅਧਿਕਾਰ? ਜਿਹੜਾ ਬੰਦਾ ਸਿਰਫ ਧਰਮ ਦੇ ਆਧਾਰ ਤੇ, ਜਾਤ ਪਾਤ ਦੇ ਆਧਾਰ ਤੇ ਲੋਕਾਂ ਦੇ ਮਾਈਨੋਰਟੀਆਂ ਨੂੰ ਟਾਰਗੇਟ ਕਰਕੇ ਅੱਜ ਵੋਟਾਂ ਲੈਣਾ ਚਾਹੁੰਦੇ ਆ। ਪੰਜਾਬ ਦੀ ਜਰਖੇਜ਼ ਧਰਤੀ ਉਹ ਧਰਤੀ ਹੈ ਜਿੱਥੇ ਰੋਜ਼ ਕੀ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਉਹ ਧਰਤੀ ਹੈ ਜਿੱਥੇ ਈਸਾਈ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ, ਇੱਕ ਭਾਈਚਾਰਕ ਸਾਂਝ ਦੇ ਖੁਸ਼ਬੂ, ਇੱਕ ਵਧੀਆ ਗੁਲਦਸਤੇ ਵਾਂਗੂ ਵਧੀਆ ਖੁਸ਼ਬੂ ਦੇਣ ਵਾਲੇ ਬੂਟੇ ਵਾਂਗੂ ਰਹਿੰਦੇ ਆ। ਇੱਥੇ ਇਹੋ ਜਿਹੀਆਂ ਕੋਝੀਆਂ ਚਾਲਾਂ ਕਾਮਯਾਬ ਨਾ ਹੋਣ ਦਿਓ। ਇਸ ਲਈ ਮੈਂ ਇਹੀ ਅਰਦਾਸ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਵਾਸਤੇ ਆਇਆ ਕਿ ਭਾਈ ਪਿੰਡ ਪਹਿਰਾ ਲਾ ਕੇ ਰੱਖਿਓ। ਔਰ ਐਤਕੀ ਇਹ ਬੁਲੰਦ ਆਵਾਜ਼ ਡਾਕਟਰ ਚੀਮਾ ਜੀ, ਇਹ 2 in 1 ਹੈ। ਇੱਕ ਤਾਂ ਡਾਕਟਰ ਵੀ ਆ, ਜੇ ਕੋਈ ਮਾੜਾ ਮੋਟਾ ਢਿੱਡ ਢੁੱਡ ਖਰਾਬ ਹੋਇਆ, ਕੋਈ ਦਰਦ ਦੁਰਦ ਹੋਇਆ ਤੇ ਇਹ ਵੀ ਠੀਕ ਕਰ ਦੂ। ਮੈਨੂੰ ਪਤਾ ਕਈ ਕਾਂਗਰਸੀਆਂ ਦੇ ਦਿਲ ਦਰਦ ਬੜੇ ਕਰਦੇ ਫਿਰਦੇ ਅੱਜ ਕੱਲ੍ਹ ਕਿ ਬਣੂ ਕੀ, ਬਣੂ ਕੀ, ਰਾਜਾ ਨਾ ਅੱਗੇ ਲੰਘ ਜੇ, ਬਾਜਵਾ ਨਾ ਅੱਗੇ ਲੰਘ ਜੇ, ਫਲਾਣਾ ਨਾ ਅਗਲੇ ਲੰਘ ਜੇ। ਉਹਦਾ ਵਾ ਇਲਾਜ ਡਾਕਟਰ ਕੋਲੋਂ ਕਰਾਵਾਂਗੇ ਤੇ ਡਾਕਟਰ ਦਾ ਨਾਂ ਵੀ ਹੈ ਦਿਲਜੀਤ। ਇਹ ਲੋਕਾਂ ਦਾ ਦਿਲ ਜਿੱਤਣਾ ਚਾਹੁੰਦਾ ਤੇ ਏਡੇ ਕਾਬਲ ਵਕੀਲ ਨੇ ਕਿ ਹਾਰਾ ਹੋਇਆ ਕੇਸ ਜਿਤਾਉਣ ਦੀ ਸਮਰੱਥਾ ਰੱਖਦੇ ਆ। ਜਿੰਨੀ ਨੌਲੇਜ, ਜਿੰਨੀ ਗੱਲ ਦੀ ਪਕੜ ਇਹਨਾਂ ਦੀ ਹੈ, ਜੇ ਅੱਜ ਜਾ ਕੇ ਉੱਥੇ ਗੱਲ ਕਰਨਗੇ ਤੇ ਫਿਰ ਇਹ ਕਰਤਾਰਪੁਰ ਦਾ ਕੋਰੀਡੋਰ, ਜਿਹੜੀਆਂ ਪਿਛਲੀਆਂ ਸਰਕਾਰਾਂ ਜਾਂ ਭਾਜਪਾ ਦੀ ਸਰਕਾਰਾਂ ਨੇ ਇਹ 'ਚ ਆਵਾਜਾਈ ਖੁੱਲੀ ਨਹੀਂ ਕੀਤੀ, ਇੰਨੀਆਂ ਸ਼ਰਤਾਂ ਲਾਤੀਆਂ ਕਿ ਲੋਕ ਜਾਣ ਤੋਂ ਕਤਰਾਉਂਦੇ ਆ ਕੰਨੀ ਕਿ ਆਹ ਸਟੈਂਪ ਲਵਾ, ਉਹ ਮੋਹਰ ਲਵਾ। ਉਹਦੇ 'ਚ ਆਣਾ ਜਾਣਾ ਵੀ ਇਹ ਜਾ ਕੇ ਉਹ ਕੇਸ ਰੱਖਣਗੇ। ਬਟਾਲੇ ਦੀ ਇੰਡਸਟਰੀ ਦਾ ਰੱਖਣਗੇ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦਾ ਰੱਖਣਗੇ। ਤੇ ਜੇ ਮੋਦੀ ਸਾਹਿਬ ਤੁਸੀਂ 16 ਲੱਖ ਕਰੋੜ ਪੂੰਜੀਪਤੀਆਂ ਦਾ ਮਾਫ ਕਰ ਸਕਦੇ ਹੋ ਤੇ ਪੰਜਾਬ ਦੇ ਤੇ ਦੇਸ਼ ਦੇ ਅੰਨਦਾਤਾ ਦਾ ਜਾਂ ਖੇਤ ਮਜ਼ਦੂਰਾਂ ਦਾ 1 ਲੱਖ ਕਰੋੜ ਨਹੀਂ ਮਾਫ ਕਰ ਸਕਦੇ? ਇਹ ਆਵਾਜ਼ ਵੀ ਇਹ ਜਾ ਕੇ ਉੱਥੇ ਉਠਾਉਣਗੇ। ਐਮਐਸਪੀ ਨੂੰ ਕਾਨੂੰਨ ਬਣਾਉਣਾ, ਇਸ ਆਵਾਜ਼ ਨੂੰ ਵੀ ਉਠਾਉਣਗੇ। ਇਸ ਲਈ ਕਾਬਲ ਵਕੀਲ ਭੇਜੋ, ਪਿੰਡ ਪਹਿਰਾ ਲਾ ਕੇ ਰੱਖਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਕਰਾ ਦਿਓ ਦਲਜੀਤ ਚੀਮਾ ਦੀ ਬੱਲੇ ਹੀ ਬੱਲੇ। ਬਹੁਤ ਬਹੁਤ ਧੰਨਵਾਦ ਚਾਹਲ ਸਾਹਿਬ। ਜਦੋਂ ਭਗਵੰਤ ਮਾਨ ਦੇ ਕਹਿਣ ਵਾਂਗੂ ਗੋਰੇ ਆ ਜਾਣਗੇ ਨਾ, ਉਦੋਂ ਤੇਰੇ ਘਰ ਦੀ ਰੋਟੀ ਖਾ ਕੇ ਜਾਵਾਂਗੇ, ਕਿਉਂਕਿ ਗੋਰਿਆਂ ਦੇ ਹੱਥ ਦੀ ਰੋਟੀ ਤਾਂ ਖਾਧੇ ਨੂੰ ਬੜਾ ਚਿਰ ਹੋ ਗਿਆ। ਇਹ ਸੁਪਨਾ ਹੀ ਕਿਤੇ ਭਗਵੰਤ ਕਿਸੇ ਦਾ ਪੂਰਾ ਕਰਦੇ, ਨਹੀਂ ਤਾਂ ਝੂਠ ਦਾ ਪੁਲਾਵਾ ਇਹਦਾ ਸਾਹਮਣੇ ਆ ਜੂ। ਇਸ ਲਈ ਮੈਂ ਭੈਣ ਜੀ ਕੋਲੋਂ, ਮਾਤਾ ਜੀ ਕੋਲੋਂ ਉੱਥੋਂ ਮਾਫੀ ਮੰਗ ਕੇ ਆਇਆ ਕਿ ਕਿਸੇ ਫੇਰ ਸਮੇਂ ਆ ਕੇ ਰੋਟੀ ਖਾ ਕੇ ਜਾਵਾਂਗੇ।